ਬੀਤੇ ਕਾਲਾ ਟਰੈਕਟਰ ਪਾਉਂਦਾ, ਕੱਦੂ ਕਰਦਾ ਬੀਤੇ ਕਾਲਾ ਫੋੜ। ਹੋਰ ਸੁਣਾ ਫਿਰ ਕਾਲੇ, ਹੋਰ ਕਿਵੇਂ ਆ? ਕੀ ਗੱਲ ਇਹ ਪਾਣੀ ਜਾਂ ਘੱਟ ਕਰੀ ਫਿਰਦਾ? ਬਿਜਲੀ ਵਾਹਵਾ ਆਈ ਵੀ ਆ। ਅੱਛਾ, ਠੀਕ ਆ। ਉਹ ਤਾਂ ਮਿੱਟੀ ਇਹਨਾਂ ਨੇ ਵੀ ਲਾਤੀ ਆਦੀ ਆਪਣੇ ਵਾਲੇ ਇਧਰਲੇ ਪਾਸੇ। ਹਾਂ, ਤੇ ਹੋਰ ਉਹੀ ਤਾਂ ਗੱਲ ਆ ਯਾਰ।
ਬਸ ਆ ਜਾਂਦੀ ਆ ਲਾਈਟ ਫਿਰ, ਨਾਲੇ ਆ ਕੱਦੂ ਹੋ ਜੂਗਾ, ਬੰਦੇ ਵੀ।
ਆਹ ਬਾਹਤੀ ਸੀ ਮੈਂ ਕੱਲ ਹਲਾ ਨਾ ਹੈ। ਵਧੀਆ ਕਰਿਆ ਭੈਣ ਤੇਰੇ ਨੇ, ਆਹ ਥਾਂ ਬਾਹਿਆ ਨਹੀਂ ਸੀ ਇਹਦਾ ਯਾਰ, ਪੱਠਾ ਥੱਲੇ ਜੜ ਫੇਰ ਲੱਗ ਜਾਣੀ ਸੀ। ਇਹਦਾ ਨੂੰ ਕਹੀ ਜਾਣਾ ਮੈਂ ਉਹਦੇ ਦਾ ਵੀ ਭੈਣਾ ਧੁੱਪ ਲਵਾ ਦੇ ਪੈਲੀ ਨੂੰ, ਧੁੱਪ ਲਵਾ ਦੇ, ਬਾਹ ਬੂ ਕੇ ਵਿੱਚੋਂ ਸੁੱਕ ਜਾਣਗੇ ਪੱਠੇ। ਕਿੱਧਰ ਗਏ ਬੰਦੇ ਆਪਣੇ ਤੇਰੇ ਨਾਲ?
ਉਹ ਦੂਜਾ ਉੱਥੇ ਅੱਜ ਜੰਡ ਵਾਲੇ ਮਹਾਰਾਜ ਪ੍ਰਕਾਸ਼ ਕਰਨਾ।
ਮੁੰਡਾ ਮਰ ਗਿਆ ਸੀ ਨਾ ਉਹ।
ਆ ਤੇ ਦੂਜਾ ਕਮਾਦ ਨੂੰ ਪਾਣੀ ਨਾ ਲਵਾ ਦਈਏ ਯਾਰ।
ਲੱਗ ਗਿਆ ਪਾਣੀ ਤਾਂ।
ਲੱਗ ਗਿਆ? ਚੱਲ ਠੀਕ ਆ, ਤੇ ਫਿਰ ਰੇਹ ਮਾਰ ਗਏ ਬੋਰੀ। ਚੱਲ ਇਹ ਤੋਂ ਹੀ ਲੈ ਲੈਂਦੇ ਹਾਂ ਹਰਮਨ ਤੋਂ, ਮੈਂ ਅੱਜ ਪੁੱਛਦਾ ਰੇਹ ਦੀ ਬੋਰੀ ਉੱਥੇ ਮਿਲ ਗਈ ਬੰਸੀ ਤੋਂ ਜਾਏ ਤੋਂ, ਤੇ ਮਾਰਾਂਗੇ ਜਿੱਦੇ ਬੱਦਲ ਜਿਹਾ ਹੋਇਆ ਯਾਰ, ਉਹਦੇ ਮਾਰਾਂਗੇ ਹਨਾ। ਤੇ ਇੱਕ ਬੋਰੀ ਪਾ ਦਿਆਂਗੇ, ਚੱਲ ਇੰਨੇ ਨਾਲ ਫਿਰ।
ਫੇਰ ਲੱਗ ਜੇ ਜਾਊ ਜੇ ਕਣੀਆਂ ਪੈ ਗਈਆਂ।
ਹਾਂ, ਫਿਰ ਆਪਣਾ ਮੱਲ ਜੂਗਾ ਪੂਰਾ, ਉਹਦਾ ਵਧੀਆ ਹੋ ਚੱਲਿਆ। ਬਸ ਇਹਦਾ ਤਾਂ ਫਿਰ ਮੂੰਗੀ ਵਾਲਾ ਤੇ ਆਹੀ ਰਹਿ ਗਿਆ।
ਹਾਂ, ਇੱਕ ਮੂੰਗੀ ਵਾਲਾ ਤੇ ਆਹ ਬਸ।
ਠੀਕ ਆ, ਉਹ ਵਿੱਘਾ ਜਿਹਾ ਲਾਤਾ ਮੂਹਰੇ।
ਹਾਂ, ਉਹ ਤਾਂ।
ਠੀਕ ਆ, ਚਲੋ। ਚਲ ਐਂ ਤਾਂ ਲੋਟ ਕਰਿਆ ਗੱਲ ਤਾਂ ਵੀ ਆਹ ਪੈਲੀ ਵੱਲੋਂ ਹੀ ਸੀ ਭੋਰਾ ਕਈ ਵਾਹੀ ਜਾਂਦਾ, ਉਹ ਥਾਂ ਜਿਹਾ ਵਾਹਤਾ ਕਿ ਨਹੀਂ?
ਕਿਹੜਾ ਜੀ?
ਉਹ ਜਿਹੜਾ ਆਪਾਂ ਬਣਾਇਆ ਸੀਗਾ।
ਉਹ ਤਾਂ ਸਾਰਾ ਝੋਨਾ ਝਾਨਾ ਲੱਗ ਕੇ ਫੇਰ ਬਾਅਦ ਚ ਉਹਦੀ ਵਾਰੀ ਆਉਣੀ।
ਤੇਰਾ ਭਲਾ।
ਬਣਾ ਕੇ ਪਰਖ ਕਰਕੇ ਪੱਧਰ ਜਿਹੜਾ ਕੋਈ ਬੀਜ।
ਓਏ ਆਹੋ, ਆਪਣਾ ਉਹ ਕਮਾਦ ਜਿਹਾ ਵੀ ਖੜਾ ਨਾ ਉਰਲੇ ਪਾਸੇ, ਆਪਣਾ ਥਾਂ ਰਹਿੰਦਾ ਉਹ ਗੁੱਡਣ ਵਾਲਾ। ਇਹ ਆਹੋ ਇੱਟ ਸੱਟ ਜੀ ਉਹਦੇ ਵਿੱਚ ਪੈਣਾ, ਉਹਦਾ ਸਾਰਾ ਆਪਣਾ ਕਮਾਦ ਹੀ ਮਰ ਜੂ। ਓਨਾ ਕੁ ਥਾਂ ਤਾਂ ਤੁਹਾਡਾ 10 ਕੁ ਮਿੰਟ ਆ, ਕਿਤੇ ਬੈਦੀ ਲਾ ਦੇ ਉਹਦੇ ਬਾਈ ਬਣ ਕੇ ਯਾਰ।
ਕਰ ਦਾਂਗੇ ਜੀ, ਕੋਈ ਗੱਲ ਨਹੀਂ ਵੇਖ।
ਓਏ ਆਹੋ, ਉਹ ਤਾਂ ਆਪਣੇ ਜਾਣੀ ਉਹ ਮੁੜ ਕੇ ਉਹਨੇ ਮੱਲਣਾ ਹੀ ਨਹੀਂਗਾ ਕਮਾਦ ਦਾ, ਵਿੱਚ ਇੱਟ ਸੱਟ ਉਹਨੂੰ ਨੱਪੀ ਖੜੀ ਆ।
ਕੇਰਾਂ ਤਾਂ ਆਪਾਂ
ਹੈ ਤਾਂ ਉਹ ਚਾਰ ਚਾਰ ਸਿਆੜ ਜਿਹੀ ਆ।
ਕਮਾਦ ਨੂੰ ਕੇਰਾਂ ਤਾਂ ਆਪਾਂ ਚੜਾ ਦੇਣਾ।
ਹਾਂ, ਹਾਂ, ਹਾਂ।
ਕੇਰਾਂ ਚੜ ਗਿਆ ਫੇਰ ਨਹੀਂ।
ਨਹੀਂ, ਹੁਣ ਉਹਨੂੰ ਪੱਠੇ ਕੀ ਕਰਨਗੇ, ਹੁਣ ਆਪਾਂ ਰੇਹ ਮਾਰਾਂਗੇ।
ਸੱਟ ਸੱਟ ਜੀ ਮਲਦੀ ਬਹੁਤ ਆ ਭੈਣ ਦੇਣੀ। ਕੇਰਾਂ ਹੀ ਚੜ ਗਈ ਇੱਕਦਮ, ਉਦੋਂ ਹੈ ਵਾਹਲੀ ਛੋਟੀ ਛੋਟੀ।
ਹੁਣ ਗੱਲ ਤਾਂ ਇਉਂ ਆ ਨਾ, ਜੇ ਹੁਣ ਯਾਰ।